ਤੁਸੀਂ ਵੇਖ ਰਹੇ ਹੋ Ajit Web TV। ਮੈਂ ਨਵਾਂ ਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ। ਪਹੁੰਚੇ ਹਾਂ ਬਿਰਧ ਆਸ਼ਰਮ ਫੱਤੂਆਣਾ ਦੇ ਵਿੱਚ, ਜਿੱਥੇ S.P.Singh Oberoi ਵੱਲੋਂ ਨਵੇਂ ਬਿਰਧ ਆਸ਼ਰਮ ਦਾ ਜਿਹੜਾ ਨੀਂਹ ਪੱਥਰ ਰੱਖਿਆ ਜਾ ਰਿਹਾ ਤੇ ਉਹਦੇ ਵੱਲੋਂ ਵਿਚਾਰ ਪ੍ਰਗਟ ਕੀਤੇ ਜਾ ਰਹੇ ਨੇ, ਜਿੱਥੇ ਸੇਵਾ ਦੇ ਖੇਤਰ ਵਿੱਚ ਉਹਨਾਂ ਦੇ ਵੱਲੋਂ ਵੱਡਾ ਯੋਗਦਾਨ ਪਾਇਆ ਜਾ ਰਿਹਾ ਹੈ। ਹਰ ਖੇਤਰ ਦੇ ਵਿੱਚ, ਸਿਹਤ ਸਹੂਲਤਾਂ ਦੇ ਵਿੱਚ ਉਹਨਾਂ ਵੱਲੋਂ ਅਹਿਮ ਭੂਮਿਕਾ ਨਿਭਾਈਆਂ ਜਾ ਰਹੀਆਂ। ਅੱਜ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ, ਕੀ ਕਹਿਣਾ ਚਾਹੁੰਦੇ ਨੇ।
ਅੱਜ ਅਸੀਂ ਇਸ ਸਥਾਨ 'ਤੇ, ਜਿੱਥੇ ਕਿ ਰਾਜਾ ਸਾਹਿਬ ਦਾ ਤਪ ਸਥਾਨ ਵੀ ਹੈ, ਬੜੀ ਮਾਨਤਾ ਹੈ ਇਸ ਏਰੀਆ ਦੀ, ਅਤੇ ਸਾਡੇ ਚਰਨ ਸਿੰਘ ਗਿੱਲ ਉਹਨਾਂ ਦੇ ਕਹਿਣ 'ਤੇ, ਕਿਉਂਕਿ ਉਹਨਾਂ ਦਾ ਉਪਰਾਲਾ ਹੈ ਕਾਫੀ, ਬਾਕੀ ਇੱਥੋਂ ਦੇ ਜਿੰਨੀਆਂ ਵੀ ਕਮੇਟੀਆਂ ਦੇ ਮੈਂਬਰ ਸਾਹਿਬਾਨ, ਪ੍ਰਧਾਨ ਨੇ, ਸਾਰੇ ਸਾਰੇ ਇਕੱਤਰ ਹੋਏ ਨੇ ਸਾਂਝੇ ਉਪਰਾਲੇ ਨਾਲ, ਜਿੱਥੇ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਆਲਰੇਡੀ ਬਿਰਧ ਆਸ਼ਰਮ ਚੱਲ ਰਿਹਾ, ਜਿੱਥੇ ਕੋਈ 14-15 ਕਮਰੇ ਪਹਿਲਾਂ ਹੈਗੇ ਨੇ ਇਹਨਾਂ ਦੇ, ਅਤੇ ਅੱਜ ਉਹਨੂੰ ਉਹਦੀ ਐਕਸਟੈਂਸ਼ਨ ਸੀਗੀ, ਇੱਥੇ ਨੀਂਹ ਪੱਥਰ ਰੱਖਿਆ ਗਿਆ। ਸੋ ਇਹਦੇ ਨਾਲ 8-10 ਕਮਰੇ ਹੋਰ ਜਿਹੜੇ ਬਣ ਜਾਣਗੇ। ਸੋ ਟੋਟਲ ਮੇਰਾ ਖਿਆਲ 40-50 ਬੰਦੇ ਦਾ ਜਿਹੜਾ ਇੰਤਜ਼ਾਮ ਇੱਥੇ ਹੋ ਜਾਏਗਾ।
ਤੇ ਜਿਹੜੇ ਹੁਣ ਨਵਾਂ ਬਣਾ ਰਹੇ, ਇਹਦੀ ਕਿੰਨੀ ਕੁ ਲਾਗਤ ਹੈ ਜੀ?
ਲਾਗਤ
50 ਕੁ ਲੱਖ ਤੋਂ ਉੱਤੇ ਹੋਊਗਾ ਜੀ।
ਲਾਗਤ ਤਾਂ ਇੰਨੀ ਕੁ ਚਲੋ ਆਈ ਜਾਣੀ ਹੈ, ਕਿਉਂਕਿ ਇਹ ਪਹਿਲਾਂ ਪੰਜ ਕਮਰੇ ਬਣ ਰਹੇ ਹੈ, ਉਸ ਤੋਂ ਬਾਅਦ ਫਿਰ ਪੰਜ ਉੱਤੇ ਹੋਰ ਬਣ ਜਾਣਗੇ, ਪੰਜ ਕਰ ਕਰਕੇ। ਸੋ ਜੇ ਗੱਲ ਕਰੀਏ ਨਾ ਪ੍ਰਾਈਜ਼ ਦੀ, ਤਾਂ ਇਹ ਨਹੀਂ ਪਤਾ ਹੁੰਦਾ ਵੀ ਕਿੰਨਾ ਕੁ ਪੈਸਾ ਲੱਗ ਜਾਣਾ ਹੈ, ਲੇਕਿਨ ਬਾਬਿਆਂ ਦੀ ਕਿਰਪਾ ਹੁੰਦੀ, ਜਦੋਂ ਇਹ ਕੰਮ ਸ਼ੁਰੂ ਕਰ ਦਿੱਤੇ ਜਾਂਦੇ ਆ ਨਾ ਜੀ, ਤੇ ਆਪਣੇ ਆਪ ਸਿਰੇ ਚੜ੍ਹ ਜਾਂਦੇ ਨੇ। ਸੋ ਅੱਜ ਬਹੁਤ
ਸਰ, ਮਾਨਵਤਾ ਦੀ ਸੇਵਾ ਤੁਸੀਂ ਕਰ ਰਹੇ ਹੋ ਤੇ ਇਹ ਵੀ ਇੱਕ ਮਾਨਵਤਾ ਦੀ ਸੇਵਾ ਆ, ਤੇ ਕਿਹੋ ਜਿਹਾ ਤੁਸੀਂ ਮਹਿਸੂਸ ਕਰਦੇ ਹੋ ਜਿਹੜੀ ਤੁਸੀਂ ਕਰ ਰਹੇ ਹੋ, ਔਰ ਇਹਦੇ ਵਿੱਚ ਕੋਈ ਅੰਤਰ ਵੀ ਦੇਖ ਸਕਦੇ ਹੋ?
ਨਹੀਂ, ਕੋਈ ਅੰਤਰ ਨਹੀਂ। ਦੇਖੋ ਜੀ, ਅਸੀਂ ਵੀ ਜਿੱਦਾਂ ਕਰ ਰਹੇ ਹਾਂ ਟਰਸਟ ਵੱਲੋਂ ਵੀ, ਸਾਡੇ ਵੀ ਸਾਰੇ ਇਹੀ ਕੰਮ ਚੱਲ ਰਹੇ ਨੇ। ਕਈ ਜਗ੍ਹਾ ਸਾਡੇ ਬਿਰਧ ਆਸ਼ਰਮ ਵੀ ਚੱਲ ਰਹੇ ਨੇ, ਅਨਾਥ ਆਸ਼ਰਮ ਵੀ ਚੱਲ ਰਹੇ ਨੇ, ਸਕੂਲਸ ਚੱਲ ਰਹੇ ਨੇ ਸਪੈਸ਼ਲ ਬੱਚਿਆਂ ਦੇ। ਸੋ ਇਹ ਜਿਹੜੀ ਸੇਵਾ ਹੈ, ਇਹਦਾ ਤਾਂ ਕੋਈ ਅੰਤ ਹੈ ਹੀ ਨਹੀਂ ਨਾ ਜੀ। ਅਤੇ ਅੱਜ ਵੀ ਮੈਨੂੰ ਬੜੀ ਖੁਸ਼ੀ ਹੋਈ ਇੱਥੇ ਆਇਆ, ਅਤੇ ਜੇ ਤੁਸੀਂ ਖਰਚਿਆਂ ਦੀ ਗੱਲ ਕੀਤੀ, ਖਰਚੇ ਤਾਂ ਕਰੋੜਾਂ ਰੁਪਏ 'ਚ ਹੋ ਜਾਂਦੇ ਨੇ, ਲੇਕਿਨ ਮੈਂ ਆਪਣੇ ਵੱਲੋਂ ਟਰਸਟ ਵੱਲੋਂ ਜਿੱਦਾਂ ਅੱਜ ਨੀਂਹ ਪੱਥਰ ਰੱਖਿਆ ਗਿਆ ਅਤੇ ਇਹਦੀ ਸ਼ੁਰੂਆਤ ਹੈ, ਸੋ 5 ਲੱਖ ਰੁਪਏ ਮੈਂ ਦੇ ਰਿਹਾ ਇੱਥੇ, ਅਤੇ ਜਿਹੜਾ ਸ਼ੁਰੂਆਤ ਹੋ ਜਾਏਗੀ, ਬਾਕੀ ਅੱਗੇ ਫਿਊਚਰ 'ਚ ਵੀ ਜੋ ਲੋੜ ਹੁੰਦੀ ਹੋਈ ਅਸੀਂ ਕਰਦੇ ਰਹਾਂਗੇ।
ਬੋਲੇ ਸੋ ਨਿਹਾਲ।
ਬਾਕੀ ਅੱਜ ਇਸ ਚੀਜ਼ ਦੀ ਲੋੜ ਹੈ, ਜਿਹੜੀ ਚੀਜ਼ ਦੀ ਲੋੜ ਪੰਜਾਬ 'ਚ ਨਹੀਂ ਸੀ ਹੋਣੀ ਚਾਹੀਦੀ, ਇਹੀ ਹੈ ਕਿ ਜਿੰਨੇ ਵੀ ਬਿਰਧ ਆਸ਼ਰਮ ਹੋ ਜਾਣ ਉਨੇ ਘੱਟ ਨੇ।
ਅੱਜ ਦੇਖੇ ਨੇ ਪਰਿਵਾਰ ਅਸੀਂ, ਬੱਚੇ ਬਾਹਰ ਜਾ ਚੁੱਕੇ ਨੇ, ਪੇਰੈਂਟਸ ਪਿੱਛੋਂ ਇਕੱਲੇ ਰਹਿ ਗਏ ਨੇ। ਔਰ ਜ਼ਿਆਦਾ ਜਿਹੜੇ ਮੇਰੇ ਕੋਲ ਕੇਸਿਸ ਆਉਂਦੇ ਨੇ, ਤੁਹਾਨੂੰ ਪਤਾ ਮੈਂ ਜਿਹੜੇ ਕੇਸਿਸ ਲੜਦਾ, ਉਹਨਾਂ 'ਚ ਇਹੀ ਹੁੰਦਾ ਕਿ ਬੱਚੇ ਜੋ ਵੀ ਠੱਗ ਠੁੱਗ ਹੋ ਕੇ ਕਰਕੇ ਜ਼ਮੀਨਾਂ ਵੇਚ ਕੇ ਆਪਣੇ ਨਾਂ ਲਵਾ ਲਈਆਂ, ਕੋਠੀਆਂ ਵੇਚ ਦਿੱਤੀਆਂ, ਉਹ ਬਜ਼ੁਰਗ ਜਿਹੜੇ ਫਿਰ ਉਹ ਰੋਡ 'ਤੇ ਆ ਗਏ। ਸੋ ਉਹਨਾਂ ਵਾਸਤੇ ਜਿਹੜੀਆਂ ਸੇਵਾਵਾਂ ਸਾਰੀਆਂ ਕਰ ਰਹੇ ਨੇ, ਮੈਂ ਸ਼ਲਾਘਾ ਕਰਦਾ ਇਹਨਾਂ ਦੀ ਪੂਰੀ ਕਮੇਟੀ ਦੀ ਔਰ ਸਪੈਸ਼ਲੀ ਗਿੱਲ ਸਾਹਿਬ ਦੀ ਕਿ ਸਾਂਝੇ ਉਪਰਾਲੇ ਨਾਲ ਇਹ ਜਿਹੇ ਕੰਮ ਚੱਲਦੇ ਰਹਿਣੇ ਚਾਹੀਦੇ ਆ ਜੀ।
ਸ਼੍ਰੀ ਰਾਜਾ ਸਾਹਿਬ ਦੇ ਤਪ ਸਥਾਨ ਦੇ ਉੱਤੇ, ਜਿੱਥੇ ਪਹਿਲਾਂ ਹੀ ਇੱਕ ਬਹੁਤ ਹੀ ਅੱਛਾ ਬਿਰਧ ਆਸ਼ਰਮ ਜਿਹੜਾ ਹੈ, ਚੰਗੇ ਪ੍ਰਬੰਧਾਂ ਦੇ ਨਾਲ ਚੱਲ ਰਿਹਾ ਹੈ ਔਰ ਫੱਤੂਆਣਾ ਸਾਹਿਬ ਦਾ ਜਿਹੜਾ ਸਥਾਨ ਹੈ, ਬੜੀ ਮਾਨਤਾ ਵਾਲਾ ਜਗ੍ਹਾ ਹੈ। ਸ਼੍ਰੀ ਓਬਰਾਏ ਸਾਹਿਬ ਨੇ ਅੱਜ ਆ ਕੇ ਨਵੇਂ ਕਮਰਿਆਂ ਦਾ ਨੀਂਹ ਪੱਥਰ ਰੱਖਿਆ ਔਰ ਸਾਨੂੰ ਬੜੀ ਖੁਸ਼ੀ ਹੈ ਕਿ ਜਿਹੜੇ ਲੋੜਵੰਦ ਹੈ, ਬਹੁਤ ਬਿਰਧ ਹੋ ਚੁੱਕੇ ਹੈ, ਜਿਨ੍ਹਾਂ ਦਾ ਕੋਈ ਆਸਰਾ ਨਹੀਂ ਹੈ, ਰਾਜਾ ਸਾਹਿਬ ਦੇ ਇਸ ਦਰਬਾਰ ਦੇ ਉੱਤੇ ਉਹਨਾਂ ਨੂੰ ਰਹਿਣ ਲਈ ਚੰਗੀ ਜਗ੍ਹਾ ਅਤੇ ਚੰਗੀਆਂ ਸਹੂਲਤਾਂ ਜਿਹੜੀਆਂ ਮੁਹੱਈਆ ਕਰਾਈਆਂ ਜਾਂਦੀਆਂ, ਦਵਾਈਆਂ ਦਿੱਤੀਆਂ ਜਾਂਦੀਆਂ, ਇਲਾਜ ਹੁੰਦਾ। ਸੋ ਆਸ ਹੈ ਕਿ ਜਿਹੜੇ ਇਹ ਕਮਰੇ ਹੋਰ ਬਣ ਰਹੇ ਆ, ਉਹ ਲੋੜਵੰਦਾਂ ਲਈ ਹੋਰ ਜ਼ਿਆਦਾ ਸਹਾਇਤਾ ਹੋਏਗੀ। ਉਹਨਾਂ ਓਬਰਾਏ ਸਾਹਿਬ ਦਾ ਇੱਥੇ ਆਉਣ 'ਤੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਸਮਾਂ ਕਿ ਫਤੂਆਣਾ ਸਾਹਿਬ ਬਿਰਧ ਆਸ਼ਰਮ ਜੋ ਮਹਾਰਾਜ ਰਾਜਾ ਸਾਹਿਬ ਮਹਾਰਾਜ ਦੇ ਨਾਂ ਤੇ ਚੱਲ ਰਿਹਾ, ਅੱਜ ਉੱਥੇ ਜੋ ਹੋਰ ਕਮਰਿਆਂ ਦੀ ਲੋੜ ਜਿਹੜੀ ਮਹਿਸੂਸ ਕੀਤੀ ਗਈ ਆ, ਉਹਦੇ ਵਾਸਤੇ ਜਿਹੜਾ ਨੀਂਹ ਪੱਥਰ ਰੱਖਣ ਲਈ ਓਬਰਾਏ ਸਾਹਿਬ ਸਾਡੇ ਵਿੱਚ ਅੱਜ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਹਨ, ਬਿਰਧ ਆਸ਼ਰਮ ਵਿਖੇ ਪਹੁੰਚੇ ਹਨ। ਮੈਂ ਦਿਲ ਦੀਆਂ ਗਹਿਰਾਈਆਂ ਦਾ ਧੰਨਵਾਦ ਕਰਦਾ। ਵੱਡਾ ਹਿੱਸਾ ਮਾਇਆ ਦਾ ਵੀ ਪਾ ਕੇ ਗਏ ਨੇ ਔਰ ਇਲਾਕਾ ਨਿਵਾਸੀ ਜਿਹੜੀ ਸੰਗਤ ਆ, ਜੋ ਬੱਚੇ ਦੇਸ਼ਾਂ ਵਿਦੇਸ਼ਾਂ 'ਚ ਬਾਹਰ ਬੈਠੇ ਆ ਜਾਂ ਆਪਣੇ ਪਰਿਵਾਰਾਂ ਦੀ ਪੁੱਛਗਿੱਛ ਨਹੀਂ ਕਰਦੇ, ਉਹਨਾਂ ਦੀ ਸਾਂਭ ਸੰਭਾਲ ਦੇ ਲਈ ਜਿਹੜਾ ਆ ਇਹ ਬਿਰਧ ਆਸ਼ਰਮ ਜਿਹੜਾ ਮਹਾਰਾਜ ਜੀ ਦੇ ਨਾਂ ਤੇ ਬਣਾਇਆ ਗਿਆ। ਮਹਾਰਾਜ ਜੀ ਦੇ ਬਹੁਤ ਸਾਰੇ ਤਪੋ ਸਥਾਨ ਹਨ ਜਿੱਥੇ ਵੱਡੀਆਂ ਸੇਵਾਵਾਂ ਚੱਲਦੀਆਂ ਹਨ ਸੰਗਤ ਦੀ ਸੇਵਾ ਵਾਸਤੇ। ਇਹ ਜਿਹੜਾ ਆਸ਼ਰਮ ਆ, ਇਹ ਪੰਜਾਬ ਦੇ ਵਿੱਚ ਹੋਣੇ ਤਾਂ ਨਹੀਂ ਚਾਹੀਦੇ ਸਨ, ਪਰ ਹੁਣ ਇਹ ਲੋੜ ਮਹਿਸੂਸ ਕਰਦੇ ਹਰ ਇੱਕ ਸਾਡੇ ਇਲਾਕੇ ਵਿੱਚ ਇਹੀ ਇੱਕ ਆਸ਼ਰਮ ਜਿਹੜਾ ਬਣਿਆ, ਜਿਹਦੇ ਵਿੱਚ ਜਿਨ੍ਹਾਂ ਦੇ ਮਾਤਾ ਪਿਤਾ ਦੀ ਸਾਂਭ ਸੰਭਾਲ ਬੱਚੇ ਨਹੀਂ ਕਰਦੇ, ਉਹਨਾਂ ਦੀ ਨਹੀਂ ਤਰ੍ਹਾਂ ਸਾਂਭ ਸੰਭਾਲ ਕਰਨ ਵਾਸਤੇ ਜਿਹੜੀ ਕਮੇਟੀ ਇੱਥੇ ਉਪਰਾਲਾ ਕਰ ਰਹੀ ਆ। ਅਸੀਂ ਓਬਰਾਏ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਫਤੂਆਣਾ ਸਾਹਿਬ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।